ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਸ, ਅਸੀਂ ਆ ਚੁੱਕੇ ਹਾਂ ਆਪਣੇ ਪਲਾਟ ਦੇ ਵਿੱਚ। ਤੇ ਗਾਇਸ, ਦੇਖੋ ਸਬਜ਼ੀਆਂ। ਤੇ ਗਾਇਸ, ਆ ਹਲਦੀ ਆ, ਦੇਖੋ ਗਾਇਸ, ਆ ਮਿਰਚਾਂ ਦੇਖੋ ਗਾਇਸ, ਇਹਨੂੰ ਵੀ ਮਿਰਚਾਂ ਲੱਗੀਆਂ ਆ। ਆ ਬੈਂਗਣ ਆ, ਇਹਨੂੰ ਹਜੇ ਗਾਇਸ ਲੱਗਣੇ ਆ, ਲੱਗਦੇ ਨਹੀਂ ਹਜੇ ਗਾਇਸ ਇਹਨੂੰ। ਤੇ ਗਾਇਸ, ਇੱਧਰ ਦੇਖੋ, ਅਸੀਂ ਗਰਮੀ ਵਾਲਾ ਸਾਗ ਬੀਜਿਆ ਹੋਇਆ ਆ। ਉਹ ਕਰੇਲੇ ਆ ਗਾਇਸ। ਤੇ ਗਾਇਸ, ਇਹ ਆ ਆਪਣਾ ਅਨਾਰ ਦਾ ਬੂਟਾ, ਇਹਨੂੰ ਹਜੇ ਫੁੱਲ ਹੀ ਲੱਗਦੇ ਆ, ਅਨਾਰ ਨਹੀਂ ਲੱਗਦੇ ਹਜੇ। ਦੇਖੋ ਗਾਇਸ, ਇਹਨੂੰ ਵੀ ਨਿੱਕੇ ਨਿੱਕੇ ਅਮਰੂਦ ਲੱਗੇ, ਦੇਖੋ। ਤੇ ਗਾਇਸ, ਆ ਵੇਲ ਦੇਖੋ ਕਿੰਨੀ ਵੱਡੀ ਹੋ ਚੁੱਕੀ ਆ। ਤੇ ਗਾਇਸ, ਇਹਨੇ ਪੂਰੀ ਦੀਵਾਰ ਕਵਰ ਕਰ ਲਈ ਆ। ਤੇ ਆਹ ਦੇਖੋ ਗਾਇਸ, ਉੱਪਰ ਵੀ ਆ। ਗਾਇਸ, ਦੇਖੋ ਹਲਵਾ ਲੱਗਾ ਇਹਨੂੰ ਨਿੱਕਾ ਜਿਹਾ। ਗਾਇਸ, ਲੱਗਦਾ ਸ਼ਾਇਦ ਖਰਾਬ ਹੋ ਗਿਆ ਆ। ਆ ਦੋ ਤੋਰੀਆਂ ਤੋੜੀਆਂ ਆ ਤੇ ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲਦੇ ਆ ਘਰ। ਤੇ ਗਾਇਸ, ਅੱਜ ਦੇ ਵਲੌਗ ਨੂੰ ਇੱਥੇ ਹੀ ਐਂਡ ਕਰਦੇ। Thank you for watching, bye.